ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਆਪਾਂ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ, ਅਸਲੀਅਤ ਦੇ ਵਿੱਚ ਹੁਣ ਕੀ ਰੇਟ ਸੱਚੀ ਘਟਣਗੇ ਜਾਂ ਘਟ ਗਏ ਜਾਂ ਫਿਰ ਵਧਣਗੇ। ਇਹਦੇ ਤੇ ਪੂਰੀ ਅੱਜ ਮੈਂ ਤੁਹਾਡੇ ਨਾਲ ਦਿਲ ਖੋਲ੍ਹ ਕੇ ਗੱਲ ਕਰਦਾ, ਐਂਡ ਤੱਕ ਵੀਡੀਓ ਦੇਖਿਓ, ਤੁਹਾਨੂੰ ਦੱਸਦਾ ਅਸਲੀਅਤ ਅਸਲ ਦੇ ਵਿੱਚ ਹੈ ਕੀ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਹਾਲ ਇਹ ਹੈ ਕਿ ਸੱਪ ਦੇ ਮੂੰਹ ਵਿੱਚ ਨਾ ਜਿਵੇਂ ਕੋਹੜ ਕਿਰਲੀ ਆ ਜਾਂਦੀ ਆ, ਉਹ ਹਾਲ ਹੈ ਸਾਡਾ ਕਿ ਨਾ ਬੰਦਾ ਨਾ ਚੱਬ ਸਕਦਾ, ਨਾ ਉਹਨੂੰ ਲੰਘਾ ਸਕਦਾ, ਨਾ ਛੱਡ ਸਕਦਾ। ਇਹ ਕਿਉਂ ਮੈਂ ਕਹਿਣਾਗਾ? ਅਸਲ ਦੇ ਵਿੱਚ ਦੋਸਤੋ ਗੱਲ ਕੀ ਹੈ ਕਿ ਜ਼ਮੀਨਾਂ ਦੇ ਰੇਟਾਂ ਵਾਲੀ ਜਿਹੜੀ ਕਹਾਣੀ ਹੈ, ਜੇ ਤਾਂ ਜ਼ਮੀਨਾਂ ਦੇ ਰੇਟ ਦੀ ਗੱਲ ਕਰਦੇ ਹਾਂ ਕਿ ਜ਼ਮੀਨਾਂ ਦੇ ਰੇਟ ਵੱਧ ਰਹੇ ਨੇ, ਕਾਰਨ ਦੱਸਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਮਤਲਬ ਦਹਾਈ ਮੱਚਦੀ ਆ, ਨਹੀਂ ਹਾਏ ਸਸਤੀ ਹੈ ਜੀ, ਮਤਲਬ ਇਹ ਇਹ ਫਿਰ ਲੋਕ ਰੌਲਾ ਪਾਉਣ ਲੱਗਦੇ ਨੇ। ਅੱਛਾ, ਜੇ ਅਸਲੀਅਤ ਦੱਸਦੇ ਆ ਕਿ ਨਹੀਂ, ਜਿਹੜੇ ਰੇਟ ਨੇਗੇ ਇਸ ਮਹੀਨੇ ਘਟ ਗਏ, ਘਟ ਰਹੇ ਨੇ, ਥੱਲੇ ਨੂੰ ਆ ਰਹੇ ਨੇ, ਫਿਰ ਮਤਲਬ ਕੀ ਹੈਗਾ ਕਿ ਫਿਰ ਦੂਜੇ ਲੋਟ ਨੁਕਸਾਨ ਹੁੰਦਾਗਾ। ਉਹ ਕਿਵੇਂ? ਹੁਣ ਦੇਖੋ ਦੋਸਤੋ, ਮੈਂ ਇਸ ਮਹੀਨੇ ਦੀ ਤੁਹਾਨੂੰ ਰਿਪੋਰਟ ਦਿੰਦਾ ਰਹਾਂਗਾ ਕਿ ਜ਼ਮੀਨਾਂ ਦੇ ਰੇਟ ਨੇ ਜਿਹੜੇ ਉਹ ਘਟ ਰਹੇ ਨੇ, ਥੱਲੇ ਨੂੰ ਆ ਗਏ। ਇਹ ਮਹੀਨਾ ਤਾਂ ਖਾਸ ਤੌਰ ਤੇ ਇਸ ਤਰ੍ਹਾਂ ਦਾ ਹੁੰਦਾ ਹੈਗਾ। ਤੇ ਲੇਕਿਨ ਇਹਦੇ ਨਾਲ ਕੀ ਹੈਗਾ ਕਿ ਜਿਹੜੇ ਲੋਕ ਫਾਲਤੂ ਰੇਟ ਮੰਗਦੇ ਆ, ਜਿਹੜੇ ਜਿਨ੍ਹਾਂ ਨੇ ਅੱਸੀ ਪਚਾਸੀ ਉੱਦਾਂ ਹੀ ਮਤਲਬ, ਉਹਨਾਂ ਦੇ ਦਿਮਾਗ ਤਾਂ ਠਿਕਾਣੇ ਆ ਗਏ, ਠੀਕ ਹੈ, ਉਹਨਾਂ ਨੇ ਬਾਈਆਂ ਨੇ, ਮੈਂ ਐਵੇਂ ਚਲੋ ਗਲਤ ਕਹਿ ਗਿਆ ਸੀ, ਦਿਮਾਗ ਠਿਕਾਣੇ ਨਹੀਂ, ਉਹ ਆਪਣੀ ਗੱਲ ਨੂੰ ਸਮਝ ਗਏ ਕਿ ਫਾਲਤੂ ਰੇਟ ਮੰਗਣ ਦੇ ਨਾਲ ਆਪਣਾ ਨੁਕਸਾਨ ਹੁੰਦਾ ਹੈ, ਸੌਦੇ ਨਹੀਂ ਹੁੰਦੇ। ਜਦੋਂ ਜਦੋਂ ਸੌਦੇ ਹੁਣ ਰੁਕ ਜਾਂਦੇ ਨੇ ਤਾਂ ਨੁਕਸਾਨ ਵੇਚਦਾਰਾਂ ਦਾ ਹੀ ਹੁੰਦਾ ਬਾਈ ਜੀ। ਜੇ ਤੁਸੀਂ ਸਹੀ ਗੱਲ ਜਾਣੋ ਨਾ, ਨੁਕਸਾਨ ਤਾਂ ਵੇਚਣ ਵਾਲਿਓ ਤੁਹਾਡਾ ਹੀ ਹੁੰਦਾਗਾ। ਤੁਸੀਂ ਪਹਿਲਾਂ ਚਾਮਲ ਚਾਮਲ ਕੇ ਰੇਟ ਵੱਧ ਮੰਗ ਲੈਂਦੇ ਹੋ, ਜਦੋਂ ਫਿਰ ਸੌਦੇ ਰੁਕ ਜਾਂਦੇ ਨੇ, ਫਿਰ ਨੁਕਸਾਨ ਕਿਹਦਾ ਹੋਇਆ? ਤੁਹਾਡਾ ਹੀ ਹੋਇਆ ਨਾ। ਲੇਕਿਨ ਜਦੋਂ ਇਹ ਅਸਲੀਅਤ ਅਸੀਂ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਰੇਟ ਘਟ ਗਏ, ਫਿਰ ਖਰੀਦਦਾਰ ਦੂਜੇ ਲੋਟ ਮਤਲਬ ਕਰ ਲੈਂਦਾ ਕਿ ਨਹੀਂ, ਹੁਣ ਜਦੋਂ ਤੁਸੀਂ ਕਹਿ ਰਹੇ ਹੋ ਕਿ ਰੇਟ ਘਟ ਗਏ, ਜਦੋਂ ਫਿਰ ਜ਼ਮੀਨ ਉਹਨਾਂ ਨੂੰ ਦੱਸੀ ਦੀ ਹੈ ਕਿ ਇੱਥੇ ਰੇਟ ਸੱਠ ਲੱਖ ਦਾ ਜੀ, ਉਹਨੂੰ ਕਹਿੰਦੇ ਨੇ ਜੀ ਸੱਠ ਦਾ ਤੁਸੀਂ ਕਿਉਂ ਕਹਿੰਦੇ ਹੋ, ਰੇਟ ਤਾਂ ਤੁਸੀਂ ਖੁਦ ਦੱਸਦੇ ਹੁੰਦੇ ਹੋ ਵੀ ਭਾਈ ਘਟ ਗਏ। ਹੁਣ ਉਹਨਾਂ ਨੂੰ ਇਹ ਗੱਲ ਦੀ ਨਹੀਂ ਸਮਝ ਪੈਂਦੀ ਕਿ ਜਿਹੜਾ ਰੇਟ ਘਟਣ ਦਾ ਮਤਲਬ ਕੀ ਹੈ। ਬਾਈ ਜੀ, ਰੇਟ ਉਹ ਘਟ ਗਏ ਜਿਹੜੀ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਕਿ ਜਿਹੜਾ ਬੁਲਬੁਲਾ ਸੀਗਾ ਉਹ ਫੁੱਟ ਗਿਆ।
ਜਿਹੜਾ ਗੁਬਾਰ ਊਈਂ ਭਰਿਆ ਹੋਇਆ ਸੀਗਾ, ਉਹ ਗੁਬਾਰ ਕਿਹੜਾ ਭਰਿਆ ਹੋਇਆ ਸੀਗਾ? ਉਹ ਗੁਬਾਰ ਭਰਿਆ ਹੋਇਆ ਸੀਗਾ ਜਿਹੜੇ ਸੱਠ ਲੱਖ ਵਾਲੇ ਅੱਸੀ ਪਚਾਸੀ ਲੱਖ ਰੁਪਈਆ ਮੰਗਦੇ ਸੀ, ਜਿਹੜੇ ਪੰਦਰਾਂ ਤੋਂ ਪੱਚੀ ਲੱਖ ਤੱਕ ਫਾਲਤੂ ਰੇਟ ਜਿਹੜਾ ਉੱਪਰ ਊਈਂ ਡਿਮਾਂਡ ਦੇ ਵਿੱਚ ਮੰਗਿਆ ਹੋਇਆ ਸੀਗਾ, ਉਹ ਬੁਲਬੁਲਾ ਫੁੱਟ ਗਿਆ। ਲੇਕਿਨ ਜਿਹੜਾ ਹੁਣ ਜੈਨੂਅਨ ਰੇਟ ਹੈਗਾ, ਜੇ ਤੁਸੀਂ ਜਿਹੜੇ ਹੁਣ ਜਦੋਂ ਮੰਨ ਲਓ ਤੁਸੀਂ ਅੱਜ ਤੋਂ ਮਹੀਨਾ ਪਹਿਲਾਂ ਜਿਹੜੇ ਮਰਜ਼ੀ ਡੀਲਰ ਨੂੰ ਪੁੱਛ ਕੇ ਦੇਖ ਲਓ, ਸਾਡੇ ਖਾਸ ਤੌਰ ਤੇ ਮੈਂ ਮਲੇਰਕੋਟਲੇ ਦੀ ਗੱਲ ਕਰ ਲਾਂ, ਧੂਰੀ, ਸੰਗਰੂਰ, ਖੰਨਾ, ਅੱਸੀ ਪਚਾਸੀ ਤੋਂ ਘੱਟ ਕੌਣ ਮੰਗਦਾ ਸੀਗਾ? ਜਿਹਤੋਂ ਮਰਜ਼ੀ ਪੁੱਛ ਲਓ, ਬਾਈ ਜੀ ਅਠਾਰਾਂ ਲੱਖ ਵਿੱਘੇ ਦਾ ਲੈਣਾ, ਬਾਈ ਜੀ ਅੱਸੀ ਲੱਖ ਲੈਣਾ, ਬਾਈ ਜੀ ਪਚਾਸੀ ਲੱਖ ਲੈਣਾ, ਹੁਣ ਪੈਂਹਠ ਲੱਖ ਲੈਣਾ ਬਾਈ, ਚੱਲ ਸੱਠ ਤੱਕ ਦਵਾ ਦਿਓ। ਹੁਣ ਬਾਈ ਜੀ ਵੀਹ ਪੱਚੀ ਲੱਖ ਰੁਪਈਆ ਇਹ ਗੁਬਾਰ ਜਿਹੜਾ ਫੁੱਟ ਗਿਆ। ਹੁਣ ਮਤਲਬ ਜਦੋਂ ਖਰੀਦਦਾਰ ਨਾਲ ਗੱਲ ਕਰਦੇ ਆ, ਜਦੋਂ ਦੱਸਦੇ ਆ ਵੀ ਭਾਈ ਰੇਟ ਪੈਂਹਠ ਮੰਗਦੇ ਨੇ, ਸੱਠ ਤੱਕ ਹੋ ਜੂ, ਫਿਰ ਉਹ ਕਹਿੰਦੇ ਨਹੀਂ, ਨਾਲੇ ਤਾਂ ਬਾਈ ਜੀ ਤੁਸੀਂ ਕਹਿੰਦੇ ਸੀ ਰੇਟ ਯਾਰ ਘਟ ਗਿਆ। ਮਤਲਬ ਹੁਣ ਜਿਹੜਾ ਖਰੀਦਦਾਰ ਹੈ, ਹੁਣ ਉਹ ਕਹਿੰਦਾ ਵੀ ਨਹੀਂ, ਥੱਲੇ ਲਿਆਓ ਸਿੱਟ ਕੇ। ਮਤਲਬ ਦੇਖੋ ਬਾਈ ਜੀ, ਇਹ ਗੱਲਾਂ ਨੇ ਜਿਹੜੀਆਂ ਫਿਰ ਇਹ ਹੁਣ ਹੁਣ ਤੁਸੀਂ ਖੁਦ ਆਪਦਾ ਨੁਕਸਾਨ ਕਰਾਓਗੇ। ਮੈਂ ਤੁਹਾਨੂੰ ਉਹ ਗੱਲਾਂ ਕਹਿ ਰਿਹਾ ਜਿਹੜੀਆਂ ਦੋਸਤੋ ਚੁੱਭਦੀਆਂ ਤਾਂ ਬੰਦਿਆਂ ਨੂੰ ਹੈਗੀਆਂ ਨੇ, ਪਰ ਗੱਲਾਂ ਮੈਂ ਤੁਹਾਨੂੰ ਕਹਿਣਾ ਸੱਚੀਆਂ। ਹੁਣ ਮੇਰੀ ਗੱਲ ਸੁਣਿਓ ਧਿਆਨ ਨਾਲ। ਆਹ ਮਹੀਨਾ ਜਿਹੜਾ ਬੰਦਿਆਂ ਨੇ ਗੱਲਾਂ ਕਰ ਕਰਕੇ ਲੰਘਾ ਲਿਆ, ਮੈਨੂੰ ਪਤਾ ਸਾਰਾ। ਜਿਹੜੇ ਬੰਦੇ ਖਰੀਦਦਾਰ ਨੇ, ਮੇਰੇ ਕੋਲ ਅੱਜ ਹੀ ਘੱਟੋ ਘੱਟ ਹੁਣ ਤੱਕ ਦੋ ਸੌ ਫੋਨ ਆ ਚੁੱਕਿਆ ਗਾ। ਹਾਂ ਬਾਈ ਜੀ, ਕਿੰਨਾ ਘਟ ਗਿਆ ਬਾਈ ਜੀ ਆਹ ਰੇਟ ਸਾਡੀ। ਬਾਈ ਜੀ, ਅਸੀਂ ਪ੍ਰੋਪਰ ਉਹ ਜ਼ਮੀਨ ਦੀ ਰੇਟ ਪਾਉਂਦੇ ਆ ਵੀਡੀਓ ਜਿਹੜੀ ਮੇਰੇ ਕੋਲ ਸਿੱਧੀ ਜ਼ਮੀਨ ਹੁੰਦੀ ਹੈ, ਜਿਹੜੇ ਮਤਲਬ ਖੁਦ ਮੇਰੇ ਕੋਲ ਵੇਚਣ ਨੂੰ ਆਪ ਬੰਦਿਆਂ ਨੇ ਜ਼ਮੀਨ ਲਾਈ ਹੁੰਦੀ ਹੈ, ਉਹਦੀ ਹੀ ਅਸੀਂ ਵੀਡੀਓ ਪਾਉਂਦੇ ਆ, ਦੂਜੀ ਜ਼ਮੀਨ ਦੀ ਅਸੀਂ ਵੀਡੀਓ ਨਹੀਂ ਪਾਉਂਦੇ ਹੈਗੇ। ਤੇ ਲੇਕਿਨ ਹੁਣ ਉਹਦੀ ਪੁੱਛ ਪੁੱਛ ਕੇ ਤੁਸੀਂ ਟਾਈਮ ਖਰਾਬ ਕਰੀ ਜਾ ਰਹੇ ਹੋ। ਜਦੋਂ ਜੈਨੂਅਨ ਤੁਹਾਨੂੰ ਸਹੀ ਰੇਟ ਦੱਸਦੇ ਆ ਤਾਂ ਤੁਸੀਂ ਕਹਿੰਦੇ ਹੋ ਨਹੀਂ ਯਾਰ, ਨਾਲ ਤਾਂ ਤੁਸੀਂ ਕਹਿੰਦੇ ਸੰਧੂ ਸਾਹਿਬ ਰੇਟ ਘਟ ਗਏ। ਹੁਣ ਤੁਹਾਡਾ ਮਤਲਬ ਹੈ ਕਿ ਹੁਣ ਅਸੀਂ ਤੁਹਾਨੂੰ ਕਹੀਏ ਵੀ ਭਾਈ ਤੁਸੀਂ ਜੀ ਪੰਜਾਹ ਪਚਵੰਜਾ ਤੇ ਆ ਜਾਓ, ਜਾਂ ਹੁਣ ਮਤਲਬ ਮੈਨੂੰ ਅੱਜ ਜਿੰਨੇ ਫੋਨ, ਫਿਰ ਰੁਕ ਜਾਂਦੇ ਆ ਜੀ ਅਜੇ ਹੋਰ। ਹੁਣ ਪਹਿਲਾਂ ਵੇਚਦਾਰਾਂ ਨੇ ਨੁਕਸਾਨ ਕਰਵਾਇਆ ਆਪਦਾ, ਹੁਣ ਖਰੀਦਦਾਰ ਆਪਦਾ ਨੁਕਸਾਨ ਕਰਾਉਣਗੇ। ਉਹ ਕਿਵੇਂ? ਮੂਹਰਲੇ ਮਹੀਨੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਦਸੰਬਰ ਦੇ ਮਹੀਨੇ ਦੋਸਤੋ ਰੇਟ ਵਧਣੇ ਸਟਾਰਟ ਹੋ ਜਾਣੇ ਨੇ। ਉਹਨਾਂ ਦੇ ਕਾਰਨ ਨੇ ਜਿਹੜੇ ਕਾਰਨ, ਮੋਹਾਲੀ ਦੇ ਆਲੇ ਦੁਆਲੇ ਪਿੰਡ ਐਕਵਾਇਰ ਹੋ ਰਹੇ ਨੇ ਹੋਰ, ਮੋਹਾਲੀ ਦੇ ਆਲੇ ਦੁਆਲੇ ਪਿੰਡ ਹੋਰ ਐਕਵਾਇਰ ਹੋ ਰਹੇ ਨੇ, ਉਹਨਾਂ ਦਾ ਬੂਮ ਨਾਲ ਦੀ ਨਾਲ ਪੜਾਕਾ ਚੱਲੂਗਾ ਉਸੇ ਟਾਈਮ। ਔਰ ਜਿਹੜੇ ਹਜ਼ਾਰਾਂ ਲੋਕ ਪੈਸਾ ਰੱਖੀ ਬੈਠੇ ਨੇ, ਜਦੋਂ ਫਿਰ ਮਾੜੀ ਜਿਹੀ ਖਬਰ ਆਉਂਦੀ ਆ ਨਾ ਕਿ ਇੱਥੇ ਪਿੰਡ ਐਕਵਾਇਰ ਹੋਣ ਲੱਗ ਗਏ ਜੀ, ਰੇਟ ਵਧਣ ਲੱਗ ਗਿਆ, ਫਿਰ ਗੋਲੀ ਵਾਂਗੂ ਭੱਜ ਲੈਂਦੇ ਨੇ ਛੇਤੀ ਇੱਕ ਦੂਜੇ ਦੇ ਮੂਹਰੋਂ ਦੀ। ਦਸ ਗਾਹਕ ਚੱਲਦੇ ਨੇ ਉੱਥੋਂ ਖਰੀਦਦਾਰ ਔਰ ਨੱਬੇ ਮੂਹਰੇ ਚੱਲਦੇ ਨੇ ਫਾਈਨਾਂਸਰ।
ਗਾਹਕ ਨੂੰ ਤਾਂ ਕੋਈ ਜ਼ਮੀਨ ਫਾਈਨਾਂਸਰ ਲੈਣ ਨਹੀਂ ਦਿੰਦਾ ਹੈਗਾ। ਜ਼ਮੀਨ ਤਾਂ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਫਾਈਨਾਂਸਰ, ਕਿਉਂਕਿ ਹਰ ਜਗ੍ਹਾ ਤੇ ਫਾਈਨਾਂਸਰ ਬੈਠਾ ਹੈਗਾ, ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਫਾਈਨਾਂਸਰ ਜ਼ਮੀਨ ਚੱਕ ਲੈਂਦਾ। ਹੁਣ ਮੈਨੂੰ ਤੁਸੀਂ ਦੱਸ ਦਿਓ ਕਿਹੜੇ ਜ਼ਿਮੀਂਦਾਰਾਂ ਤੋਂ ਸਿੱਧੀਆਂ ਜ਼ਮੀਨਾਂ ਨੇ? ਮੇਰੇ ਕੋਲ ਖੁਦ ਆਹ ਜ਼ਮੀਨਾਂ ਜਿਹੜੀਆਂ ਮੈਂ ਐਡਾਂ ਪਾਉਣਾ, ਇਹ ਮੇਰੇ ਕੋਲ ਜ਼ਿਮੀਂਦਾਰਾਂ ਦੀਆਂ ਸਿੱਧੀਆਂ ਜ਼ਮੀਨਾਂ ਨੇ ਜਿਹੜੀਆਂ ਮੈਂ ਪਾ ਰਿਹਾ ਐਡਾਂ। ਲੇਕਿਨ ਨੱਬੇ ਪਰਸੈਂਟ ਜ਼ਮੀਨਾਂ ਨੇ ਜਿਹੜੀਆਂ ਉਹ ਫਾਈਨਾਂਸਰਾਂ ਕੋਲ ਚੱਕੀਆਂ ਹੋਈਆਂ ਨੇ। ਮੇਰਾ ਕਹਿਣ ਦਾ ਭਾਵ ਕੀ ਆ ਕਿ ਜਦੋਂ ਫਿਰ ਰੇਟ ਥੋੜ੍ਹਾ ਜਿਹਾ ਤੇਜ਼ ਹੋਣ ਦੀ ਮਤਲਬ ਉਸ ਤੇ ਆਉਂਦਾ, ਉਦੋਂ ਪਹਿਲਾਂ ਪਹਿਲਾਂ ਜ਼ਮੀਨਾਂ ਨੇ ਜਿਹੜੀਆਂ ਉਹ ਫਾਈਨਾਂਸਰਾਂ ਨੇ ਚੱਕ ਲੈਣੀਆਂ ਨੇ, ਕਿਉਂਕਿ ਉਹ ਤਾਂ ਹੁਣ ਰਜਿਸਟਰੀਆਂ ਕਰਾ ਕੇ ਵਿਹਲੇ ਹੋ ਜਾਣਗੇ, ਉਹਨਾਂ ਦੇ ਪੈਸੇ ਤਾਂ ਵਾਪਸ ਆ ਜਾਣਗੇ ਜਿਹੜੀਆਂ ਰਜਿਸਟ ਜ਼ਮੀਨਾਂ ਉਹਨਾਂ ਨੇ ਵੇਚੀਆਂ ਹੋਈਆਂ ਨੇ। ਔਰ ਤੁਸੀਂ ਜਿਹੜਾ ਗਾਹਕ ਹੈ ਅਸਲੀ ਐਂਡ ਯੂਜ਼ਰ, ਉਹ ਫਿਰ ਮਤਲਬ ਇਹ ਆਸ ਕਰਦਾ ਕਰਦਾ ਵੀ ਸ਼ਾਇਦ ਘਟ ਜੇ, ਸ਼ਾਇਦ ਘਟ ਜੇ। ਫਿਰ ਜਦੋਂ ਹੁਣ ਪਤਾ ਲੱਗੂ ਵੀ ਨਹੀਂ ਜੀ ਇਹ ਤਾਂ ਸੱਠ ਤੋਂ ਫਿਰ ਸੱਤਰ ਤੇ ਚਲਿਆ ਗਿਆ, ਫਿਰ ਉਹ ਆਉਣਗੇ ਫਟਾਫਟ, ਬਾਈ ਜੀ ਚੱਲ ਸੱਠ ਵਾਲੇ ਕਰਾਉਣ ਦੇ ਯਾਰ, ਸੱਠ ਕਹਿੰਦੇ ਸੀ ਉਦੋਂ ਤੁਸੀਂ, ਉਦੋਂ ਨੂੰ ਸੱਠ ਵਾਲੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਫਾਈਨਾਂਸਰਾਂ ਨੇ ਸਾਰਿਆਂ ਨੇ ਚੱਕ ਲੈਣੀਆਂ ਨੇ। ਫਿਰ ਉਹ ਰੇਟ ਕਿੰਨਾ ਰੱਖਣਗੇ? ਅੱਸੀ ਲੱਖ ਰੁਪਈਆ। ਫਿਰ ਤੁਸੀਂ ਕਹੋਗੇ ਯਾਰ ਉਦੋਂ ਤਾਂ ਸੱਠ ਕਹਿੰਦੇ ਸੀਗੇ ਬਾਈ ਜੀ। ਜਦੋਂ ਨਾਲ ਤੁਹਾਨੂੰ ਅਸੀਂ ਇਹ ਵੀ ਕਹਿੰਦੇ ਸੀਗੇ ਵੀ ਬਾਈ ਜੀ ਮਤਲਬ ਨਵੰਬਰ ਦੇ ਮਹੀਨੇ ਮਹੀਨੇ ਲੈ ਲਓ ਜਿਹਨੇ ਲੈਣੀ ਆ, ਰੇਟ ਇਹ ਮਹੀਨੇ ਰੁਕੇ ਹੁੰਦੇ ਨੇ, ਘਟੇ ਹੁੰਦੇ ਨੇ ਰੇਟ, ਕਿਉਂਕਿ ਰਜਿਸਟਰੀਆਂ ਹੋਣੀਆਂ ਹੁੰਦੀਆਂ ਨੇਗੀਆਂ। ਲੇਕਿਨ ਉਹ ਸਮਾਂ ਅਜੇ ਨਹੀਂ ਆਇਆ, ਉਹ ਸਮਾਂ ਨਹੀਂ ਆਇਆ ਜਿਹਨੂੰ ਸਲੰਪ ਕਹਿੰਦੇ ਹੁੰਦੇ ਆ, ਉਹਦੀ ਅਜੇ ਆਸ ਮਤ ਕਰੋ, ਉਸ ਤਰ੍ਹਾਂ ਦਾ ਹਜੇ ਸਲੰਪ ਨਹੀਂ ਆਇਆ ਹੈਗਾ। ਸੋ ਇਹ ਚੀਜ਼ਾਂ ਤੁਸੀਂ ਆਪੋ ਆਪਣਾ ਨੁਕਸਾਨ ਕਰਾਉਂਦੇ ਹੋ ਵੀਰੇ। ਜਿਹੜੇ ਫਾਲਤੂ ਰੇਟ ਮੰਗ ਕੇ ਉਹ ਵੀ ਆਪਦਾ ਨੁਕਸਾਨ ਕਰਾਉਂਦੇ ਨੇ, ਜਿਹੜੇ ਬਿਨਾਂ ਮਤਲਬ ਤੋਂ ਰੇਟ ਪੁੱਛ ਪੁੱਛ ਕੇ ਲੇਟ ਕਰੀ ਜਾਣਾ ਤੇ ਉਹ ਉਹ ਵੀ ਆਪਦਾ ਨੁਕਸਾਨ ਕਰਾਉਂਦੇ ਨੇ। ਫਾਇਦਾ ਕੌਣ ਉਠਾਉਂਦੇ ਨੇ? ਫਾਈਨਾਂਸਰ। ਪ੍ਰੋਫਿਟ ਕੌਣ ਕਮਾਉਂਦੇ ਨੇ? ਫਾਈਨਾਂਸਰ। ਜਿਹੜੇ ਜਦੋਂ ਜ਼ਮੀਨਾਂ ਜਿੰਨੀਆਂ ਮਾਲਕਾਂ ਦੀਆਂ ਵਿਕਣ ਵਾਲੀਆਂ ਨੇ ਉਹ ਉਹਨਾਂ ਨੇ ਲੈ ਲੈਣੀਆਂ ਨੇਗੀਆਂ, ਫਿਰ ਤੁਸੀਂ ਜ਼ਮੀਨ ਲੱਭੋਗੇ ਕਿੱਥੋਂ? ਬਾਕੀ ਲੋਕ ਜ਼ਮੀਨ ਵੇਚਦੇ ਨਹੀਂ ਹੈਗੇ। ਸੋ ਇਹ ਚੀਜ਼ ਹੁਣ ਮੈਂ ਕਹਿਣਾ ਕੀ ਚਾਹੁੰਦਾ, ਤੁਸੀਂ ਮੇਰੀ ਗੱਲ ਨੂੰ ਸਮਝੇ ਜਾਂ ਰਿਜ਼ਲਟ ਨਿਕਲਿਆ ਕਿ ਨਹੀਂ ਨਿਕਲਿਆ ਰਿਜ਼ਲਟ। ਮੈਂ ਤੁਹਾਨੂੰ ਇਹ ਕਹਿਣਾ, ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਕਿਵੇਂ ਆਈ ਹੋਈ ਆ, ਕਿ ਜਿਹੜੇ ਸਸਤੀਆਂ ਜ਼ਮੀਨਾਂ ਚਾਹੁੰਦੇ ਨੇ ਉਹ ਤਾਂ ਕਹਿੰਦੇ ਨੇ ਵੀ ਕਦੋਂ ਚੈਨਲ ਤੇ ਬੈਠ ਕੇ ਸਰਪੰਚ ਕਹੇ ਜਾਂ ਮੇਰੇ ਨਾਲ ਦੇ ਹੋਰ, ਮੈਂ ਕੋਈ ਇਕੱਲਾ ਤਾਂ ਨਹੀਂ ਹੈਗਾ, ਕਿ ਇਹ ਕਦੋਂ ਕਹਿਣ ਵੀ ਭਾਈ ਰੇਟ ਮਤਲਬ ਜੀ ਜਿਹੜਾ ਮਤਲਬ ਚਾਲੀ ਤੇ ਆ ਗਿਆ, ਫੇਰ ਆਪਾਂ ਜ਼ਮੀਨ ਖਰੀਦਾਂਗੇ, ਜਾਂ ਸਾਨੂੰ ਟੈਲੀਫੋਨ ਤੇ ਕਹਿਣ ਵੀ ਭਾਈ ਚੱਕ ਚਾਲੀ ਨੂੰ ਜ਼ਮੀਨ। ਬਾਈ ਜੀ ਮੈਂ ਹੁਣ ਇੱਕ ਐਡ ਪਾ ਕੇ ਹਟਿਆ, ਮੇਰੇ ਕੋਲ ਸੱਤ ਕਿੱਲਿਆਂ ਦੀ ਪਾਰਟੀ ਕੈਸ਼ ਲਈ ਬੈਠੀ ਆ ਵੀ ਭਾਈ ਮੈਂ, ਤੁਸੀਂ ਕਹਿੰਦੇ ਹੋ ਨਾ ਭਾਈ ਬਿਆਨੇ ਟੁੱਟ ਗਏ, ਬਿਆਨੇ ਟੁੱਟ ਗਏ, ਬਿਆਨੇ ਟੁੱਟ ਟੁੱਟਣਗੇ ਬਿਆਨੇ, ਲਿਆਓ ਮੈਂ ਹੁਣ ਐਡ ਪਾਈ ਆ, ਮੇਰੇ ਕੋਲੇ ਸੱਤ ਕਿੱਲਿਆਂ ਦੀ ਪਾਰਟੀ ਨਗਦ ਕੈਸ਼ ਤਿਆਰ ਬੈਠੀ ਆ, ਜਿਹਦਾ ਕਿਸੇ ਦਾ ਬਿਆਨਾ ਮਰਦਾ ਲਿਆਓ ਮੈਨੂੰ ਦਿਓ।
ਮੈਨੂੰ ਦਿਓ, ਮਤਲਬ ਜਿਹੜਾ ਜ਼ਮੀਨ ਦਿੰਦਾ ਵੀ ਭਾਈ ਰੇਟ ਤੋੜ ਕੇ ਦੇ ਰਿਹਾ। ਮੈਂ ਐਡ ਵੀ ਪਾਈ ਆ ਤੇ ਮੈਂ ਵੀਡੀਓ 'ਚ ਵੀ ਬੋਲ ਕੇ ਕਹਿਣਾਗਾ, ਜਿਹੜੇ ਮੈਨੂੰ ਮੈਸੇਜ ਕਰਦੇ ਹੁੰਦੇ ਹੋ ਵੀ ਹਾਏ ਬਿਆਨੇ ਹੁਣ ਗਏ ਜੀ, ਬਿਆਨੇ ਟੁੱਟ ਗਏ ਜੀ, ਲਿਆਓ ਹੁਣ ਦਵਾਓ ਮੈਨੂੰ, ਕੌਣ ਦਵਾਉਂਦਾਗਾ? ਸੱਤ ਕਿੱਲਿਆਂ ਦੀ ਪਾਰਟੀ ਮੇਰੇ ਕੋਲ ਕੈਸ਼ ਲਈ ਬੈਠੀ ਆ, ਪੰਦਰਾਂ ਕਿੱਲਿਆਂ ਦੀ ਮੇਰੇ ਕੋਲ ਕੈਸ਼ ਲਈ ਬੈਠੀ ਆ, ਹੋਰ ਜਿੰਨਿਆਂ ਦੇ ਕਹੋ ਮੈਂ ਕੈਸ਼ ਕਰਾਉਣਾ। ਲੇਕਿਨ ਇਹ ਆ ਕੇ ਦੱਸੇ ਬੰਦਾ ਵੀ ਭਾਈ ਆ ਮੇਰੀ ਰਜਿਸਟਰੀ ਦੀ ਡੇਟ ਆ ਗਈ ਪੰਦਰਾਂ ਨਵੰਬਰ ਤੇ ਰਜਿਸਟਰੀ ਕਰਾਓ, ਮੈਂ ਜਿੰਨੇ ਨੂੰ ਲਈ ਆ ਜ਼ਮੀਨ ਓਨੇ ਨੂੰ ਦਿੰਨਾਗਾ, ਲੈ ਕਰਵਾ ਦਿਓ ਜਿੰਨੀਆਂ ਕਰਾਉਣੀਆਂ ਨੇ। ਮਤਲਬ ਇਹ ਫਾਲਤੂ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰਕੇ ਆਪਾਂ ਖਰਾਬ ਕਰ ਦਿੰਦੇ ਆ ਮਾਰਕੀਟ ਨੂੰ। ਸੋ ਮੈਂ ਹੁਣ ਇਹ ਗੱਲ ਕਹਿਣੀ ਚਾਹੁੰਨਾਗਾ, ਜਿਹੜੇ ਐਂਡ ਯੂਜ਼ਰ ਖਰੀਦਣ ਵਾਲੇ ਨੇ ਉਹਨਾਂ ਨੂੰ ਬੇਨਤੀ ਆ ਕਿ ਹੁਣ ਸਹੀ ਠਿਕਾਣੇ ਤੇ, ਜਿਵੇਂ ਆਪਾਂ ਕਹਿੰਦੇ ਉਹਨਾਂ ਨਾਲ ਸਮਾਨਾਂਤਰ ਸਹੀ ਸਥਿਤੀ ਆਈ ਹੋਈ ਆ, ਹੁਣ ਠਿਕਾਣੇ ਤੇ ਆ ਕਹਾਣੀ। ਹੁਣ ਤੁਸੀਂ ਅਸਲੀ ਮਾਲਕਾਂ ਤੋਂ ਜ਼ਮੀਨ ਖਰੀਦ ਸਕਦੇ ਹੋ, ਮੌਕਾ ਹੈਗਾ ਇਹ। ਲੇਕਿਨ ਜਦੋਂ ਇਹ ਜਿਹੜੀ ਮੈਂ ਹੁਣ ਜਦੋਂ ਤੁਹਾਨੂੰ ਦੱਸਿਆ ਦਸੰਬਰ ਦੇ ਵਿੱਚ ਰੇਟ ਵਧਣਗੇ, ਫੇਰ ਰੇਟ ਫਿਰ ਤੁਹਾਨੂੰ ਜ਼ਮੀਨ ਨਹੀਂ ਲੱਭਣੀ ਹੈਗੀ, ਫਿਰ ਜ਼ਮੀਨ ਫਾਈਨਾਂਸਰਾਂ ਕੋਲੇ ਹੋਊਗੀ, ਫਿਰ ਜ਼ਮੀਨ ਤੁਹਾਨੂੰ ਫਾਈਨਾਂਸਰਾਂ ਤੋਂ ਮਿਲੂਗੀ। ਇਹੀ ਜ਼ਮੀਨਾਂ ਨੇ ਜਿਹੜੀਆਂ ਫਿਰ ਤੁਹਾਨੂੰ ਇਹੀ ਜ਼ਮੀਨਾਂ ਦਸ ਤੋਂ ਪੰਦਰਾਂ ਲੱਖ ਰੁਪਈਆ ਰੇਟ ਮਹਿੰਗੀਆਂ ਮਿਲਣਗੀਆਂ। ਤੁਸੀਂ ਜੋ ਮਰਜ਼ੀ ਕਹਿ ਲਓ, ਜੋ ਮਰਜ਼ੀ ਮੈਸੇਜ ਕਰ ਲਓ, ਜੋ ਮਰਜ਼ੀ ਟੈਲੀਫੋਨ ਕਰ ਲਓ, ਇਹ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ ਹੈਗਾ। ਕਿਉਂਕਿ ਅਸੀਂ ਵੀਰਿਓ ਮਤਲਬ ਤੁਹਾਨੂੰ ਸੱਚਾਈ, ਜੇ ਹੁਣ ਮੈਂ ਅੱਜ ਕਹਿ ਦਿੰਦਾ ਵੀ ਰੇਟ ਵੱਧ ਗਏ, ਬਿਨਾਂ ਮਤਲਬ ਤੋਂ ਮੈਂ ਕਿਉਂ ਕਹਾਂ, ਪਰ ਜਦੋਂ ਕੱਲ੍ਹ ਨੂੰ ਵੱਧ ਗਏ ਫਿਰ ਤਾਂ ਮੈਂ ਕਹੂੰਗਾ ਹੀ ਨਾ, ਫਿਰ ਤਾਂ ਮੈਨੂੰ ਕਹਿਣਾ ਪਊਗਾ ਵੀ ਹਾਂਜੀ ਰੇਟ ਵੱਧ ਗਏ, ਕੈਮਰੇ ਤੇ ਬੈਠ ਕੇ ਅਸੀਂ ਝੂਠ ਕਿਵੇਂ ਬੋਲੀਏ। ਹਾਂ ਠੀਕ ਆ, ਹੁਣ ਇਹ ਮਹੀਨੇ ਦੇ ਵਿੱਚ ਮੈਂ ਕਈ ਵਾਰੀ ਤੁਹਾਨੂੰ ਕਹਿ ਚੁੱਕਿਆ ਇਸ ਮਹੀਨੇ 'ਚ ਬਾਈ ਜੀ ਐਂਡ ਯੂਜ਼ਰ ਜਿਹੜੇ ਜ਼ਮੀਨ ਲੈਣੀ ਚਾਹੁੰਦੇ ਹੋ ਖਰੀਦ ਲਓ, ਪਰ ਕਿਸੇ ਨੇ ਖਰੀਦੀ ਆ? ਨਹੀਂ ਖਰੀਦੀ। ਬੈਠੇ ਅਸੀਂ ਵੇਟ ਕਰ ਰਹੇ ਹਾਂ ਵੀ ਹੋਰ ਘਟੂ, ਹੋਰ ਘਟੂ। ਆ ਨਵੰਬਰ ਦੇ ਤੀਹ, ਅਠਾਈ ਨਵੰਬਰ ਨੂੰ ਛੁੱਟੀ ਆ, ਤੀਹ ਨਵੰਬਰ ਤੱਕ ਸਾਰੀਆਂ ਰਜਿਸਟਰੀਆਂ ਹੋ ਜਾਣਗੀਆਂ, ਸਾਰੇ ਫਾਈਨਾਂਸਰਾਂ ਕੋਲੇ ਪੈਸੇ ਵਾਪਸ ਆ ਜਾਣਗੇ ਔਰ ਦਸੰਬਰ ਦੇ ਪਹਿਲੇ ਹਫ਼ਤੇ ਰੌਲਾ ਪਊਗਾ ਕਿ ਰੇਟ ਵੱਧ ਰਿਹਾ ਜੀ, ਔਰ ਟੋਟਲ ਫਾਈਨਾਂਸਰ ਜਿਹੜਾ ਆਪਦੇ ਪੈਸੇ ਲੈ ਕੇ ਹੁਣ ਘਰੇ ਬੈਠਾ ਹੋਊਗਾ ਔਰ ਨਾਲ ਦੀ ਨਾਲ ਜਿਹੜੀਆਂ ਜ਼ਮੀਨਾਂ ਵਿਕਦੀਆਂ ਨੇ ਉਹਨਾਂ ਨੇ ਜਦੀ ਚੱਕ ਲੈਣੀਆਂ ਨੇ। ਔਰ ਤੁਸੀਂ ਜਿਹੜੇ ਐਂਡ ਯੂਜ਼ਰ ਹੋ ਫਿਰ ਸਾਨੂੰ ਫੋਨ ਕਰੀ ਜਾਓਗੇ, ਪਹਿਲਾਂ ਹੁਣ ਦਿਮਾਗ ਖਰਾ ਕੇ ਬਿਨਾਂ ਮਤਲਬ ਤੋਂ ਕੋਈ ਨਾ ਕਿਸੇ ਨੇ ਜ਼ਮੀਨ, ਸੌ ਫੋਨ ਆਉਂਦਾ, ਸੌ ਦੇ ਵਿੱਚੋਂ ਬਾਈ ਜੀ ਦੋ ਜਾਂ ਤਿੰਨ ਬੰਦੇ ਜ਼ਮੀਨ ਲੈਣ ਵਾਲੇ ਹੁੰਦੇ ਨੇ, ਬਾਕੀ ਸਭ ਟੈਲੀਫੋਨ ਕਰਕੇ ਸਵਾਦ ਲੈਣ ਵਾਲੇ ਨੇ, ਬਾਈ ਜੀ ਕਿੱਥੇ ਆ, ਬਾਈ ਜੀ ਉੱਥੇ ਆ, ਬਾਈ ਜੀ ਫਲਾਨਾ। ਪੈਂਹਠ ਨੂੰ ਕਹਿ ਦੋ ਤਾਂ ਬਾਈ ਜੀ ਰੇਟ ਮਹਿੰਗਾ, ਜੇ ਅੱਸੀ ਨੂੰ ਕਹਿ ਦੋ ਨਹੀਂ ਬਾਈ ਜੀ ਯਾਰ ਸੱਤਰ ਵਾਲੀ ਦਵਾਂਦੇ, ਪੈਂਹਠ ਨੂੰ ਕਹਿ ਦੋ ਨਹੀਂ ਜੀ ਬਾਈ ਜੀ ਹੋਰ ਘੱਟ, ਸੱਠ ਨੂੰ ਕਹਿ ਦੋ ਬਾਈ ਜੀ ਹੋਰ ਘੱਟ ਵਾਲੀ ਦੇ ਦਿਓ। ਹੁਣ ਮੈਂ ਇੱਕ ਨੂੰ ਮੈਨੂੰ ਆਇਆ, ਕਹਿੰਦਾ ਬਾਈ ਜੀ ਆਪਣਾ ਯਾਰ ਇੱਥੇ ਜ਼ਮੀਨ ਤੁਹਾਡੀ ਐਡ ਪਾਈ ਹੋਈ ਆ ਆਪਣੇ ਗੜ੍ਹਸ਼ੰਕਰ ਵੱਲ? ਮੈਂ ਕਿਹਾ ਹਾਂਜੀ। ਕੀ ਰੇਟ ਆ? ਮੈਂ ਕਿਹਾ ਅਪਰੋਕਸੀਮੇਟਲੀ ਬਾਈ ਜੀ ਵੀਹ ਲੱਖ। ਉਹ ਬਾਈ ਜੀ ਉੱਥੇ ਤਾਂ ਚਾਰ ਲੱਖ ਨੂੰ ਸੀ ਝੋਨੇ ਵਾਲੀ ਜ਼ਮੀਨ ਦਾ ਸੌਦਾ ਕਰਾਇਆ ਸੀ, ਲੈ ਚਾਰ ਲੱਖ ਨੂੰ ਜੀਰੀ ਵਾਲੀ ਜ਼ਮੀਨ ਦਾ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਬੇਤੁਕੀਆਂ ਗੱਲਾਂ ਨੇ, ਇਹਨਾਂ ਦਾ ਕੋਈ ਮਹੱਤਵ ਨਹੀਂ, ਇਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਗੱਲ ਉਹ ਕਰੋ ਜਿਹਦੇ 'ਚ ਕੋਈ ਦਮ ਹੈ। ਸਾਡਾ ਟਾਈਮ ਵੀ ਖਰਾਬ ਨਾ ਕਰੋ, ਆਪਦਾ ਵੀ ਟਾਈਮ ਖਰਾਬ ਨਾ ਕਰੋ। ਜ਼ਮੀਨ ਲੈਣੀ ਆ, ਦਫ਼ਤਰ ਆਓ, ਸਹੀ ਮਾਲਕਾਂ ਦੀਆਂ ਜ਼ਮੀਨਾਂ ਪਈਆਂ ਨੇ ਆ ਸਾਡੇ ਕੋਲੇ, ਜਿਹੜੇ ਮਾਲਕਾਂ ਨੇ ਆਪ ਨੋਟ ਕਰਾਈਆਂ ਹੁੰਦੀਆਂ ਨੇ, ਆ ਪਈਆਂ ਨੇ। ਜਿਹੜੀ ਜਿੰਨੀ ਜ਼ਮੀਨ ਲੈਣੀ ਆ ਲੈ ਲਓ ਅਸਲੀ ਮਾਲਕਾਂ ਦੀ। ਅੱਜ ਦਸੰਬਰ ਦੇ ਵਿੱਚ ਜ਼ਮੀਨਾਂ ਮੰਗੋਗੇ, ਸਭ ਫਾਈਨਾਂਸਰਾਂ ਦੀਆਂ ਜ਼ਮੀਨਾਂ ਮਿਲਣਗੀਆਂ ਟੋਟਲੀ, ਔਰ ਫਾਈਨਾਂਸਰਾਂ ਦੀਆਂ ਜ਼ਮੀਨਾਂ ਇਹ ਤੋਂ ਦਸ ਦਸ ਲੱਖ ਰੁਪਇਆ ਐਡ ਕਰਕੇ ਮਿਲਣਗੀਆਂ। ਕੋਈ ਪੈਸੇ ਜਿਹਨੇ ਦੋ ਕਰੋੜ ਰੁਪਇਆ ਬਿਆਨੇ ਤੇ ਲਾਉਣਾ, ਉਹ ਤੁਹਾਨੂੰ ਉਸੇ ਰੇਟ ਜ਼ਮੀਨ ਕਿਉਂ ਦਊਗਾ? ਤਾਂ ਫਿਰ ਦਸ ਲੱਖ ਰੁਪਇਆ ਕਮਾ ਕੇ ਹੀ ਦਊਗਾ ਨਾ। ਅੱਛਾ, ਜੱਟ ਜਿਹੜਾ ਵਿਚਾਰਾ ਵੇਚਣ ਵਾਲਾ, ਉਹਨੇ ਤਾਂ ਵੇਚਣੀ ਆ, ਉਹਦੀ ਮਜਬੂਰੀ ਇਹ ਆ ਕਿ ਉਹ ਤਾਂ ਮਤਲਬ ਉਹਨੇ ਤਾਂ ਉਹਨੇ ਥੋੜ੍ਹਾ ਦੇਖਣਾ ਵੀ ਫਾਈਨਾਂਸਰ ਕੌਣ ਹੈ, ਉਹਨੇ ਤਾਂ ਬਿਆਨਾ ਦੇਖਣਾ ਕੌਣ ਬਿਆਨਾ ਦੇ ਰਿਹਾ, ਪੈਸਿਆਂ ਨੂੰ ਜ਼ਮੀਨ ਵੇਚਣੀ ਆ। ਜਦੋਂ ਅਗਲੇ ਨੇ ਬਿਆਨਾ ਕਰ ਲਿਆ, ਦੋ ਕਰੋੜ ਰੁਪਇਆ ਲੈ ਲਿਆ, ਫਿਰ ਉਹ ਚਾਹੇ ਅਗਲਾ ਗਾਹਾਂ ਵਾਲਾ ਜੋ ਜਿੰਨੇ ਨੂੰ ਮਰਜ਼ੀ ਵੇਚੇ। ਸੋ ਮੇਰਾ ਮਤਲਬ ਕਹਿਣ ਦਾ ਭਾਵ ਵੀਡੀਓ ਮੈਂ ਅੱਜ ਦਿਨੇ ਵੀਡੀਓ ਬਣਾਉਣ ਲੱਗਿਆ ਨਹੀਂ, ਮੈਂ ਸਵੇਰੇ ਬਣਾਉਣਾ ਹੁੰਦਾ, ਤੇ ਕਿਉਂਕਿ ਜਦੋਂ ਕੋਈ ਨਾ ਦਿਲ ਦੇ ਵਿੱਚ ਸੱਚੀ ਗੱਲ ਫੁਰਦੀ ਹੈ, ਫਿਰ ਸੱਚੀ ਗੱਲ ਕਹਿਣੀ ਪੈਂਦੀ ਹੈਗੀ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਇਹ ਤਾਂ ਫਾਇਦਾ ਨੁਕਸਾਨ ਤਾਂ ਤੁਸੀਂ ਆਪਦਾ ਦੇਖਣਾ, ਅਸੀਂ ਤਾਂ ਸੀਸਾ ਦਿਖਾ ਸਕਦੇ ਹਾਂ। ਤੇ ਜੇ ਹੁਣ ਤੁਸੀਂ ਕਹੋ ਵੀ ਤੁਹਾਨੂੰ ਮੈਂ ਖੁਸ਼ ਕਰਨ ਦੀ ਖਾਤਰ ਇਹ ਕਹਿ ਦਾਂ ਵੀ ਵੀਰੇ ਰੇਟ ਹੋ ਗਿਆ ਚਾਲੀ ਲੱਖ ਰੁਪਏ ਦਾ, ਆ ਜਾਓ ਲੈ ਲਓ, ਚੱਕ ਲਓ ਚਾਲੀ ਰੁਪਏ, ਆ ਜਾਓਗੇ ਤੁਸੀਂ ਤਾਂ ਜਦੀ, ਫਿਰ ਚਾਲੀ ਲੱਖ ਨੂੰ ਮੈਂ ਦੇਊਂਗਾ ਕਿੱਥੋਂ? ਮਤਲਬ ਯਾਨੀ ਗੱਲ ਅਸੀਂ ਉਹੀ ਕਹਿ ਸਕਦੇ ਹਾਂ ਜਿਹੜੀ ਗੱਲ ਮਤਲਬ ਐਕਚੁਅਲ ਦੇ ਵਿੱਚ ਹੈ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਕਰਕੇ ਅਸਲੀ ਆਪਦੀ ਰਾਏ ਦਿਓ। ਜਿਹੜੀ ਕੋਈ ਗੱਲ ਗਲਤ ਕਹੀ ਆ ਉਹਦਾ ਮੈਨੂੰ ਜ਼ਰੂਰ ਰੋਕਿਓ ਵੀ ਭਾਈ ਆਹ ਸੰਧੂ ਸਾਹਿਬ ਤੁਸੀਂ ਗੱਲ ਗਲਤ ਕਹਿ ਰਹੇ ਹੋ। ਲੇਕਿਨ ਬਿਨਾਂ ਵਜ੍ਹਾ ਤੋਂ ਇਹ ਹੁਣ ਮੈਸੇਜ ਆਉਣਗੇ, ਨਹੀਂ ਜੀ ਬਿਆਨੇ ਟੁੱਟ ਗਏ ਜੀ, ਰੇਟ ਤਾਂ ਵੀਹ ਲੱਖ ਨੂੰ ਰਹਿ ਗਿਆ ਜੀ, ਰੇਟ ਤਾਂ ਦਸ ਲੱਖ ਨੂੰ ਰਹਿ ਗਿਆ ਜੀ। ਹੁਣ ਅਸੀਂ ਐਡ ਪਾਉਣੇ ਆ, ਸਾਡੀ ਐਡ ਦੇ ਥੱਲੇ ਵਿੱਚ ਮਹਾਂਪੁਰਖ ਹੈਗੇ ਨੇ ਪੰਜ ਚਾਰ ਕੁ, ਉਹ ਜਦੀ ਇਹ ਤਾਂ ਚਾਰ ਲੱਖ ਨੂੰ ਵਿਕੂ ਜੀ, ਇਹ ਤਾਂ ਦਸ ਲੱਖ ਨੂੰ ਵਿਕੂ ਜੀ, ਇਹ ਤੇ ਪੰਜ ਲੱਖ ਤੋਂ ਵੱਧ ਰੇਟ ਨਹੀਂ ਲੱਗਦਾ। ਲੈ ਦੱਸੋ, ਮਤਲਬ ਇਹੋ ਜਿਹੇ ਫੇਕ ਆਈਡੀਆਂ ਵਾਲਿਆਂ ਨੇ ਇਹ ਮਾਰਕੀਟ ਲੋਕ ਤੈਅ ਕਰਦੇ ਨੇ ਇਹੋ ਜਿਹੇ ਲੋਕ। ਸੋ ਜੇ ਤਾਂ ਅਸਲੀਆਂ ਅਸਲੀ ਗੱਲਾਂ ਬਾਈ ਜੀ ਦੇਖੋ, ਫਾਇਦਾ ਨੁਕਸਾਨ ਤਾਂ ਤੁਸੀਂ ਆਪਦਾ ਦੇਖਣਾਗਾ, ਅਸੀਂ ਤਾਂ ਗੱਲ ਤੁਹਾਨੂੰ ਜਿਹੜੀ ਕਹਿਣੀ ਸੀ ਮੈਂ ਕਹਿਤੀ, ਫਿਰ ਥੋੜ੍ਹੀ ਜਿਹੀ ਵੀਡੀਓ ਲੰਮੀ ਹੋ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।